ਅ, ਇਸੀ ਕੜੀ ਦੇ ਵਿੱਚ ਕੱਲ ਸ਼ਾਮ ਨੂੰ ਸਾਢੇ ਛੇ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਅ, ਕਰਨ ਨਾਮ ਦਾ ਬੰਦਾ ਅ, ਤੇ ਉਹਦਾ ਦੋਸਤ ਜਿਹੜਾ ਹੈਗਾ ਵਿਸ਼ਾਲ, ਉਹ ਇੱਕ bike ਤੇ ਕਿੱਥੇ ਜਾ ਰਹੇ ਸੀਗੇ। ਅ, ਉਹ ਪਟਿਆਲਾ ਵਰਕਸ਼ਾਪ ਵੱਲੋਂ ਆਪਣੇ ਘਰ ਜੋ ਬਾਬੂ ਸਿੰਘ ਕਲੋਨੀ ਹੈਗਾ ਉੱਥੇ ਜਾ ਰਹੇ ਸੀਗੇ ਤੇ ਰਸਤੇ ਵਿੱਚ ਉਹਨੂੰ ਦੋ ਮੋਟਰਸਾਈਕਲ 'ਤੇ ਜੋ ਬੰਦੇ ਆਏ ਹੈ, ਉਹਨਾਂ ਨੇ ਘੇਰਿਆ ਹੈ ਤੇ ਅ, ਉਹਨਾਂ ਦੇ ਉੱਪਰ ਹਮਲਾ ਕੀਤਾ ਹੈ। ਅ, ਜਿਹੜੇ ਦੋ ਬੰਦੇ ਹੈਗੇ ਜੋ ਦੂਜੀ ਮੋਟਰਸਾਈਕਲ 'ਤੇ ਬੈਠੇ ਸੀਗੇ, ਉਹਦੇ ਅੰਦਰ ਅੰਸ਼, ਅ, ਅਮਨਮੀਤ ਤੇ ਯੁਵਰਾਜ ਸੀਗੇ ਤੇ ਦੋ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਨੂੰ ਅ, ਇਹਨਾਂ ਨੇ ਜੋ ਹੈ ਕਰਨ ਨੂੰ ਘੇਰ ਕੇ ਤੇ ਅ, ਇਹਨੂੰ ਮਾਰਾ ਕੁੱਟਿਆ ਤੇ ਉਹਦੇ ਬਾਅਦ ਜੋ ਉਹਦੇ ਕੋਲ ਅ, ਛੁਰੇ ਸੀਗੇ, ਉਹਦਾ ਯੂਜ਼ ਕਰਦੇ ਹੋਏ ਉਹਦੀ ਛਾਤੀ 'ਤੇ ਵਾਰ ਕੀਤੇ, ਜਿਸ ਵਾਰ ਕਰ ਕਰਨ ਕਾਰਨ ਉਹਦੀ ਜੋ ਹੈ ਕਰਨ ਦੀ ਅ, ਜੋ ਹੈ ਮੌਕੇ 'ਤੇ ਕਾਫੀ ਬਲੱਡ ਲਾਸ ਹੋ ਗਿਆ। ਉਹਨੂੰ ਜੋ ਹੈ ਪਬਲਿਕ ਜੋ ਹੈ ਲੈ ਕੇ ਗਈ ਰਾਜਿੰਦਰਾ ਹਸਪਤਾਲ, ਉਥੇ ਜੋ ਹੈ ਬ੍ਰੌਟ ਡੈਡ ਉਹਨੂੰ ਡਿਕਲੇਅਰ ਕੀਤਾ ਗਿਆ। ਅ, police ਪਾਰਟੀ ਜੋ ਹੈ ਨਾਲ ਦੇ ਨਾਲ ਹੀ ਉੱਥੇ ਪਹੁੰਚ ਗਈ ਸੀਗੀ ਅ, ਤੇ ਉੱਥੇ ਫੋਰੈਂਸਿਕ ਤੇ ਟੈਕਨੀਕਲ ਜੋ ਹੈ ਇੰਟੈਲੀਜੈਂਸ ਜੋ ਹੈ ਸ਼ੁਰੂ ਕੀਤੀ ਗਈ। ਐਸਐਚਓ ਸਾਹਿਬ ਆਪਣੇ ਅੰਮ੍ਰਿਤ, ਐਸਐਚਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜੇ ਵੀ ਸਾਰੇ ਬੰਦੇ ਹੈਗੇ ਹੈ, ਜਿਹੜੇ ਇਨਵੋਲਵਡ ਹੈਗੇ, ਜਿਹੜੇ ਵੀ ਵੀਡੀਓ ਮੇ ਦਿਖਦੇ ਹੈ, ਉਹ ਸਾਰੇ ਬੰਦੇ ਟਰੇਸ ਕਰ ਲਏ ਗਏ ਹੈ। ਉਹਨੂੰ ਜਲਦੀ ਅਸੀਂ ਅਰੈਸਟ ਕਰਕੇ ਤੇ ਜੋ ਮ੍ਰਿਤਕ ਹੈ ਉਹਨੂੰ ਅਸੀਂ ਇਨਸਾਫ ਦਿਲਵਾਵਾਂਗੇ।
Sir, F I F I R
F I R ਦਰਜ ਹੋਈ ਹੈ ਜੀ?
F I R ਦਰਜ ਹੋ ਗਈ ਹੈ ਜੀ।
ਕਿੰਨੇ ਕਿੰਨੇ ਬੰਦਿਆਂ ਤੇ?
sir, ਕਿੰਨੇ ਬੰਦੇ ਬਾਈ?
ਬਾਈ ਨੇਮ ਤਿੰਨ ਬੰਦੇ ਹੈਗੇ ਹੈ ਤੇ ਦੋ ਬੰਦੇ ਨੇਮ ਹੈਗੇ ਜੇ ਅੰਸ਼, ਅ, ਜੋ ਪਸਿਆਣੇ ਦਾ ਵਸਿੰਦਾ ਹੈ, ਅ, ਅਮਨਮੀਤ ਹੈ ਗੋਸ਼ਾਲਾ ਰੋਡ ਪਟਿਆਲੇ ਦਾ ਵਸਿੰਦਾ।
ਕੀ ਨਾਮ ਹੈ?
ਅਮਨ ਜੀ।
ਅਮਨਮੀਤ ਤੇ ਯੁਵਰਾਜ, ਯੁਵਰਾਜ ਹੈ ਜੀ ਕਲਵਾ ਪਿੰਡ ਦਾ ਵਾਸੀ ਹੈ।
ਕਾਹਵਾ।
ਕਾਰਨ ਕੀ ਦੱਸ- ਕੁਛ ਪਤਾ ਚੱਲਿਆ ਜੀ ਕਾਰਨ
ਹਾਂ, ਕਲਵਾ।
ਪਤਾ ਚੱਲਿਆ ਜੀ ਕੁਛ ਵੀ ਕਿਉਂ?
ਕਿਆ ਸੀ?
ਦੇਖੋ ਜੀ, ਅਭੀ ਸਿੰਸ ਬੀਤੀ ਸ਼ਾਮ ਦਾ ਇਨਸੀਡੈਂਟ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਜਿਵੇਂ ਵੀ ਡਿਟੇਲ ਪਤਾ ਚੱਲੂਗੀ, ਤੁਹਾਡੇ ਨਾਲ ਸਾਂਝੀ ਕਰਾਂਗੇ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਲੱਗਦੀ ਹੈ ਇਹਨਾਂ ਦੀ?
ਹੋ ਸਕਦਾ ਹੈ ਜੀ।
ਸਰ, ਜਿਹੜਾ ਵਿਸ਼ਾਲ ਸੀ, ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਆਈ ਹੈ ਕਿ ਜਿਹੜਾ ਨਾਲ ਲੈ ਕੇ ਗਿਆ ਸੀ?
ਅਸੀਂ ਕਰ ਉਹ ਦੇਖੋ ਜੀ, ਅਭੀ ਹਲੇ ਤਫਤੀਸ਼ ਹੈ, ਤੁਹਾਨੂੰ ਦੱਸ ਦਿਆਂਗੇ। ਨਾਮ ਦਾ ਬੰਦਾ ਅਹ, ਤੇ ਉਹਦਾ ਦੋਸਤ ਜਿਹੜਾ ਹੈਗਾ ਵਿਸ਼ਾਲ, ਉਹ ਇੱਕ bike ਤੇ ਕਿੱਥੇ ਜਾ ਰਹੇ ਸੀਗੇ। ਅਹ, ਉਹ ਪਟਿਆਲਾ ਵਰਕਸ਼ਾਪ ਵੱਲੋਂ ਆਪਣੇ ਘਰ ਜੋ ਬਾਬੂ ਸਿੰਘ ਕਲੋਨੀ ਹੈਗਾ ਉੱਥੇ ਜਾ ਰਹੇ ਸੀਗੇ ਤੇ ਰਸਤੇ ਵਿੱਚ ਉਹਨੂੰ ਦੋ ਮੋਟਰਸਾਈਕਲ ਤੇ ਜੋ ਬੰਦੇ ਆਏ ਹੈ, ਉਹਨਾਂ ਨੇ ਘੇਰਿਆ ਹੈ ਤੇ ਅਹ, ਉਹਨਾਂ ਦੇ ਉੱਪਰ ਹਮਲਾ ਕੀਤਾ ਹੈ। ਅਹ, ਜਿਹੜੇ ਦੋ ਬੰਦੇ ਹੈਗੇ ਜੋ ਦੂਜੀ ਮੋਟਰਸਾਈਕਲ 'ਤੇ ਬੈਠੇ ਸੀਗੇ, ਉਹਦੇ ਅੰਦਰ ਅੰਸ਼, ਅਹ, ਅਮਨਮੀਤ ਤੇ ਯੁਵਰਾਜ ਸੀਗੇ ਤੇ ਦੋ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਨੂੰ ਅ, ਇਹਨਾਂ ਨੇ ਜੋ ਹੈ ਕਰਨ ਨੂੰ ਘੇਰ ਕੇ ਤੇ ਅ, ਇਹਨੂੰ ਮਾਰਾ ਕੁੱਟਿਆ ਤੇ ਉਹਦੇ ਬਾਅਦ ਜੋ ਉਹਦੇ ਕੋਲ ਅ, ਛੁਰੇ ਸੀਗੇ, ਉਹਦਾ ਯੂਜ਼ ਕਰਦੇ ਹੋਏ ਉਹਦੀ ਛਾਤੀ 'ਤੇ ਵਾਰ ਕੀਤੇ, ਜਿਸ ਵਾਰ ਕਰ ਕਰਨ ਕਾਰਨ ਉਹਦੀ ਜੋ ਹੈ ਕਰਨ ਦੀ ਅ, ਜੋ ਹੈ ਮੌਕੇ 'ਤੇ ਕਾਫੀ ਬਲੱਡ ਲਾਸ ਹੋ ਗਿਆ। ਉਹਨੂੰ ਜੋ ਹੈ ਪਬਲਿਕ ਜੋ ਹੈ ਲੈ ਕੇ ਗਈ ਰਾਜਿੰਦਰਾ ਹਸਪਤਾਲ, ਉਥੇ ਜੋ ਹੈ ਬ੍ਰੌਟ ਡੈਡ ਉਹਨੂੰ ਡਿਕਲੇਅਰ ਕੀਤਾ ਗਿਆ।
Police ਪਾਰਟੀ ਜੋ ਹੈ ਨਾਲ ਦੇ ਨਾਲ ਹੀ ਉੱਥੇ ਪਹੁੰਚ ਗਈ ਸੀਗੀ ਅ, ਤੇ ਉੱਥੇ ਫੋਰੈਂਸਿਕ ਤੇ ਟੈਕਨੀਕਲ ਜੋ ਹੈ ਇੰਟੈਲੀਜੈਂਸ ਜੋ ਹੈ ਸ਼ੁਰੂ ਕੀਤੀ ਗਈ। ਐਸਐਚਓ ਸਾਹਿਬ ਆਪਣੇ ਅੰਮ੍ਰਿਤ, ਐਸਐਚਓ ਸਿਵਲ ਲਾਈਨ, ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜੇ ਵੀ ਸਾਰੇ ਬੰਦੇ ਹੈਗੇ ਹੈ, ਜਿਹੜੇ ਇਨਵੋਲਵਡ ਹੈਗੇ, ਜਿਹੜੇ ਵੀ ਵੀਡੀਓ ਮੇ ਦਿਖਦੇ ਹੈ, ਉਹ ਸਾਰੇ ਬੰਦੇ ਟਰੇਸ ਕਰ ਲਏ ਗਏ ਹੈ। ਉਹਨੂੰ ਜਲਦੀ ਅਸੀਂ ਅਰੈਸਟ ਕਰਕੇ ਤੇ ਜੋ ਮ੍ਰਿਤਕ ਹੈ ਉਹਨੂੰ ਅਸੀਂ ਇਨਸਾਫ ਦਿਲਵਾਵਾਂਗੇ।
Sir, F I F I R
F I R ਦਰਜ ਹੋਈ ਹੈ ਜੀ?
F I R ਦਰਜ ਹੋ ਗਈ ਹੈ ਜੀ।
ਕਿੰਨੇ ਕਿੰਨੇ ਬੰਦੇ ਦਰਜ?
sir, ਕਿੰਨੇ ਬੰਦੇ ਤੇ?
ਬਾਈ ਨੇਮ ਤਿੰਨ ਬੰਦੇ ਹੈਗੇ ਹੈ ਤੇ ਦੋ ਬੰਦੇ ਨੇਮ ਹੈਗੇ ਜੇ ਅੰਸ਼, ਅ, ਜੋ ਪਸਿਆਣੇ ਦਾ ਵਸਿੰਦਾ ਹੈ, ਅ, ਅਮਨਮੀਤ ਹੈ ਗੋਸ਼ਾਲਾ ਰੋਡ ਪਟਿਆਲੇ ਦਾ ਵਸਿੰਦਾ।
ਕੀ ਨਾਮ ਹੈ? ਅਮਨ ਜੀ।
ਅਮਨਮੀਤ ਤੇ ਯੁਵਰਾਜ, ਯੁਵਰਾਜ ਹੈ ਜੀ ਕਲਵਾ ਪਿੰਡ ਦਾ ਵਾਸੀ ਹੈ।
ਕਾਹਵਾ।
ਕਾਰਨ ਕੀ ਦੱਸ ਕੁਛ ਪਤਾ ਚੱਲਿਆ ਜੀ ਕਾਰਨ
ਹਾਂ, ਕਲਵਾ।
ਪਤਾ ਚੱਲਿਆ ਜੀ ਕੁਛ ਵੀ ਕਿਉਂ?
ਕਿਆ ਸੀ?
ਦੇਖੋ ਜੀ, ਅਭੀ ਸਿੰਸ ਬੀਤੀ ਸ਼ਾਮ ਦਾ ਇਨਸੀਡੈਂਟ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਜਿਵੇਂ ਵੀ ਡਿਟੇਲ ਪਤਾ ਚੱਲੂਗੀ, ਤੁਹਾਡੇ ਨਾਲ ਸਾਂਝੀ ਕਰਾਂਗੇ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਲੱਗਦੀ ਹੈ ਇਹਨਾਂ ਦੀ?
ਹੋ ਸਕਦਾ ਹੈ ਜੀ।
ਸਰ, ਜਿਹੜਾ ਵਿਸ਼ਾਲ ਸੀ, ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਆਈ ਹੈ ਕਿ ਜਿਹੜਾ ਨਾਲ ਲੈ ਕੇ ਗਿਆ ਸੀ ਨਾਲ?
ਅਸੀਂ ਕਰ ਉਹ ਦੇਖੋ ਜੀ, ਅਭੀ ਹਲੇ ਤਫਤੀਸ਼ ਹੈ, ਤੁਹਾਨੂੰ ਦੱਸਦੇ ਹਾਂ। ਨਾਮ ਦਾ ਬੰਦਾ ਅਹ, ਤੇ ਉਹਦਾ ਦੋਸਤ ਜਿਹੜਾ ਹੈਗਾ ਵਿਸ਼ਾਲ, ਉਹ ਇੱਕ bike ਤੇ ਕਿੱਥੇ ਜਾ ਰਹੇ ਸੀਗੇ। ਅਹ, ਉਹ ਪਟਿਆਲਾ ਵਰਕਸ਼ਾਪ ਵੱਲੋਂ ਆਪਣੇ ਘਰ ਜੋ ਬਾਬੂ ਸਿੰਘ ਕਲੋਨੀ ਹੈਗਾ ਉੱਥੇ ਜਾ ਰਹੇ ਸੀਗੇ ਤੇ ਰਸਤੇ ਵਿੱਚ ਉਹਨੂੰ ਦੋ ਮੋਟਰਸਾਈਕਲ ਤੇ ਜੋ ਬੰਦੇ ਆਏ ਹੈ, ਉਹਨਾਂ ਨੇ ਘੇਰਿਆ ਹੈ ਤੇ ਅਹ, ਉਹਨਾਂ ਦੇ ਉੱਪਰ ਹਮਲਾ ਕੀਤਾ ਹੈ। ਅਹ, ਜਿਹੜੇ ਦੋ ਬੰਦੇ ਹੈਗੇ ਜੋ ਦੂਜੀ ਮੋਟਰਸਾਈਕਲ 'ਤੇ ਬੈਠੇ ਸੀਗੇ, ਉਹਦੇ ਅੰਦਰ ਅੰਸ਼, ਅਹ, ਅਮਨਮੀਤ ਤੇ ਯੁਵਰਾਜ ਸੀਗੇ ਤੇ ਦੋ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਨੂੰ ਅਹ, ਇਹਨਾਂ ਨੇ ਜੋ ਹੈ ਕਰਨ ਨੂੰ ਘੇਰ ਕੇ ਤੇ ਅਹ, ਇਹਨੂੰ ਮਾਰਾ ਕੁੱਟਿਆ ਤੇ ਉਹਦੇ ਬਾਅਦ ਜੋ ਉਹਦੇ ਕੋਲ ਅਹ, ਛੁਰੇ ਸੀਗੇ, ਉਹਦਾ ਯੂਜ਼ ਕਰਦੇ ਹੋਏ ਉਹਦੀ ਛਾਤੀ 'ਤੇ ਵਾਰ ਕੀਤੇ, ਜਿਸ ਵਾਰ ਕਰ ਕਰਨ ਕਾਰਨ ਉਹਦੀ ਜੋ ਹੈ ਕਰਨ ਦੀ ਅਹ, ਜੋ ਹੈ ਮੌਕੇ 'ਤੇ ਕਾਫੀ ਬਲੱਡ ਲਾਸ ਹੋ ਗਿਆ। ਉਹਨੂੰ ਜੋ ਹੈ ਪਬਲਿਕ ਜੋ ਹੈ ਲੈ ਕੇ ਗਈ ਰਾਜਿੰਦਰਾ ਹਸਪਤਾਲ, ਉਥੇ ਜੋ ਹੈ ਬ੍ਰੌਟ ਡੈਡ ਉਹਨੂੰ ਡਿਕਲੇਅਰ ਕੀਤਾ ਗਿਆ। police ਪਾਰਟੀ ਜੋ ਹੈ ਨਾਲ ਦੇ ਨਾਲ ਹੀ ਉੱਥੇ ਪਹੁੰਚ ਗਈ ਸੀਗੀ ਅਹ ਤੇ ਉੱਥੇ ਫੋਰੈਂਸਿਕ ਤੇ ਟੈਕਨੀਕਲ ਜੋ ਹੈ ਇੰਟੈਲੀਜੈਂਸ ਜੋ ਹੈ ਸ਼ੁਰੂ ਕੀਤੀ ਗਈ। ਐਸਐਚਓ ਸਾਹਿਬ ਆਪਣੇ ਅੰਮ੍ਰਿਤ, ਐਸਐਚਓ ਸਿਵਲ ਲਾਈਨ, ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜੇ ਵੀ ਸਾਰੇ ਬੰਦੇ ਹੈਗੇ ਹੈ, ਜਿਹੜੇ ਇਨਵੋਲਵਡ ਹੈਗੇ, ਜਿਹੜੇ ਵੀ ਵੀਡੀਓ ਮੇ ਦਿਖਦੇ ਹੈ, ਉਹ ਸਾਰੇ ਬੰਦੇ ਟਰੇਸ ਕਰ ਲਏ ਗਏ ਹੈ। ਉਹਨੂੰ ਜਲਦੀ ਅਸੀਂ ਅਰੈਸਟ ਕਰਕੇ ਤੇ ਜੋ ਮ੍ਰਿਤਕ ਹੈ ਉਹਨੂੰ ਅਸੀਂ ਇਨਸਾਫ ਦਿਲਵਾਵਾਂਗੇ।
Sir, F I F I R
F I R ਦਰਜ ਹੋਈ ਹੈ ਜੀ?
F I R ਦਰਜ ਹੋ ਗਈ ਹੈ ਜੀ।
ਕਿੰਨੇ ਕਿੰਨੇ ਬੰਦੇ ਦਰਜ?
sir, ਕਿੰਨੇ ਬੰਦੇ ਤੇ?
ਬਾਈ ਨੇਮ ਤਿੰਨ ਬੰਦੇ ਹੈਗੇ ਹੈ ਤੇ ਦੋ ਬੰਦੇ ਨੇਮ ਹੈਗੇ ਜੇ ਅੰਸ਼, ਅ, ਜੋ ਪਸਿਆਣੇ ਦਾ ਵਸਿੰਦਾ ਹੈ, ਅ, ਅਮਨਮੀਤ ਹੈ ਗੋਸ਼ਾਲਾ ਰੋਡ ਪਟਿਆਲੇ ਦਾ ਵਸਿੰਦਾ।
ਕੀ ਨਾਮ ਹੈ? ਅਮਨ ਜੀ।
ਅਮਨਮੀਤ ਤੇ ਯੁਵਰਾਜ, ਯੁਵਰਾਜ ਹੈ ਜੀ ਕਲਵਾ ਪਿੰਡ ਦਾ ਵਾਸੀ ਹੈ।
ਕਾਹਵਾ।
ਕਾਰਨ ਕੀ ਦੱਸ ਕੁਛ ਪਤਾ ਚੱਲਿਆ ਜੀ ਕਾਰਨ
ਹਾਂ, ਕਲਵਾ।
ਪਤਾ ਚੱਲਿਆ ਜੀ ਕੁਛ ਵੀ ਕਿਉਂ?
ਕਿਆ ਸੀ?
ਦੇਖੋ ਜੀ, ਅਭੀ ਸਿੰਸ ਬੀਤੀ ਸ਼ਾਮ ਦਾ ਇਨਸੀਡੈਂਟ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਜਿਵੇਂ ਵੀ ਡਿਟੇਲ ਪਤਾ ਚੱਲੂਗੀ, ਤੁਹਾਡੇ ਨਾਲ ਸਾਂਝੀ ਕਰਾਂਗੇ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਲੱਗਦੀ ਹੈ ਇਹਨਾਂ ਦੀ?
ਹੋ ਸਕਦਾ ਹੈ ਜੀ।
ਸਰ, ਜਿਹੜਾ ਵਿਸ਼ਾਲ ਸੀ, ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਆਈ ਹੈ ਕਿ ਜਿਹੜਾ ਨਾਲ ਲੈ ਕੇ ਗਿਆ ਸੀ ਨਾਲ?
ਅਸੀਂ ਕਰ ਉਹ ਦੇਖੋ ਜੀ, ਅਭੀ ਹਲੇ ਤਫਤੀਸ਼ ਹੈ, ਤੁਹਾਨੂੰ ਦੱਸਦੇ ਹਾਂ।
ਨਾਮ ਦਾ ਬੰਦਾ ਅਹ, ਤੇ ਉਹਦਾ ਦੋਸਤ ਜਿਹੜਾ ਹੈਗਾ ਵਿਸ਼ਾਲ, ਉਹ ਇੱਕ bike ਤੇ ਕਿੱਥੇ ਜਾ ਰਹੇ ਸੀਗੇ। ਅਹ, ਉਹ ਪਟਿਆਲਾ ਵਰਕਸ਼ਾਪ ਵੱਲੋਂ ਆਪਣੇ ਘਰ ਜੋ ਬਾਬੂ ਸਿੰਘ ਕਲੋਨੀ ਹੈਗਾ ਉੱਥੇ ਜਾ ਰਹੇ ਸੀਗੇ ਤੇ ਰਸਤੇ ਵਿੱਚ ਉਹਨੂੰ ਦੋ ਮੋਟਰਸਾਈਕਲ 'ਤੇ ਜੋ ਬੰਦੇ ਆਏ ਹੈ, ਉਹਨਾਂ ਨੇ ਘੇਰਿਆ ਹੈ ਤੇ ਅਹ, ਉਹਨਾਂ ਦੇ ਉੱਪਰ ਹਮਲਾ ਕੀਤਾ ਹੈ। ਅਹ, ਜਿਹੜੇ ਦੋ ਬੰਦੇ ਹੈਗੇ ਜੋ ਦੂਜੀ ਮੋਟਰਸਾਈਕਲ 'ਤੇ ਬੈਠੇ ਸੀਗੇ, ਉਹਦੇ ਅੰਦਰ ਅੰਸ਼, ਅਹ, ਅਮਨਮੀਤ ਤੇ ਯੁਵਰਾਜ ਸੀਗੇ ਤੇ ਦੋ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਨੂੰ ਅਹ, ਇਹਨਾਂ ਨੇ ਜੋ ਹੈ ਕਰਨ ਨੂੰ ਘੇਰ ਕੇ ਤੇ ਅਹ, ਇਹਨੂੰ ਮਾਰਾ ਕੁੱਟਿਆ ਤੇ ਉਹਦੇ ਬਾਅਦ ਜੋ ਉਹਦੇ ਕੋਲ ਅਹ, ਛੁਰੇ ਸੀਗੇ, ਉਹਦਾ ਯੂਜ਼ ਕਰਦੇ ਹੋਏ ਉਹਦੀ ਛਾਤੀ 'ਤੇ ਵਾਰ ਕੀਤੇ, ਜਿਸ ਵਾਰ ਕਰ ਕਰਨ ਕਾਰਨ ਉਹਦੀ ਜੋ ਹੈ ਕਰਨ ਦੀ ਅਹ, ਜੋ ਹੈ ਮੌਕੇ 'ਤੇ ਕਾਫੀ ਬਲੱਡ ਲਾਸ ਹੋ ਗਿਆ। ਉਹਨੂੰ ਜੋ ਹੈ ਪਬਲਿਕ ਜੋ ਹੈ ਲੈ ਕੇ ਗਏ ਰਾਜਿੰਦਰਾ ਹਸਪਤਾਲ, ਉਥੇ ਜੋ ਹੈ ਬ੍ਰੌਟ ਡੈਡ ਉਹਨੂੰ ਡਿਕਲੇਅਰ ਕੀਤਾ ਗਿਆ। ਅਹ, police ਪਾਰਟੀ ਜੋ ਹੈ ਨਾਲ ਦੇ ਨਾਲ ਹੀ ਉੱਥੇ ਪਹੁੰਚ ਗਈ ਸੀਗੀ ਅਹ, ਤੇ ਉੱਥੇ ਫੋਰੈਂਸਿਕ ਤੇ ਟੈਕਨੀਕਲ ਜੋ ਹੈ ਇੰਟੈਲੀਜੈਂਸ ਜੋ ਹੈ ਸ਼ੁਰੂ ਕੀਤੀ ਗਈ। ਐਸਐਚਓ ਸਾਹਿਬ ਆਪਣੇ ਅੰਮ੍ਰਿਤ, ਐਸਐਚਓ ਸਿਵਲ ਲਾਈਨ, ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜੇ ਵੀ ਸਾਰੇ ਬੰਦੇ ਹੈਗੇ ਹੈ, ਜਿਹੜੇ ਇਨਵੋਲਵਡ ਹੈਗੇ, ਜਿਹੜੇ ਵੀ ਵੀਡੀਓ ਮੇ ਦਿਖਦੇ ਹੈ, ਉਹ ਸਾਰੇ ਬੰਦੇ ਟਰੇਸ ਕਰ ਲਏ ਗਏ ਹੈ। ਉਹਨੂੰ ਜਲਦੀ ਅਸੀਂ ਅਰੈਸਟ ਕਰਕੇ ਤੇ ਜੋ ਮ੍ਰਿਤਕ ਹੈ ਉਹਨੂੰ ਅਸੀਂ ਇਨਸਾਫ ਦਿਲਵਾਵਾਂਗੇ।
Sir, F I F I R
F I R ਦਰਜ ਹੋਈ ਹੈ ਜੀ?
F I R ਦਰਜ ਹੋ ਗਈ ਹੈ ਜੀ।
ਕਿੰਨੇ ਕਿੰਨੇ ਬੰਦਿਆਂ ਤੇ?
sir, ਕਿੰਨੇ ਬੰਦੇ ਬਾਈ?
ਬਾਈ ਨੇਮ ਤਿੰਨ ਬੰਦੇ ਹੈਗੇ ਹੈ ਤੇ ਦੋ ਬੰਦੇ ਨੇਮ ਹੈਗੇ ਜੇ ਅੰਸ਼, ਅਹ, ਜੋ ਪਸਿਆਣੇ ਦਾ ਵਸਿੰਦਾ ਹੈ, ਅਹ, ਅਮਨਮੀਤ ਹੈ ਗੋਸ਼ਾਲਾ ਰੋਡ ਪਟਿਆਲੇ ਦਾ ਵਸਿੰਦਾ।
ਕੀ ਨਾਮ ਹੈ? ਅਮਨ ਜੀ।
ਅਮਨਮੀਤ ਤੇ ਯੁਵਰਾਜ, ਯੁਵਰਾਜ ਹੈ ਜੀ ਕਲਵਾ ਪਿੰਡ ਦਾ ਵਾਸੀ ਹੈ।
ਕਾਲਵਾ।
ਕਾਰਨ ਕੀ ਦੱਸ- ਕੁਛ ਪਤਾ ਚੱਲਿਆ ਜੀ ਕਾਰਨ
ਹਾਂ, ਕਲਵਾ।
ਪਤਾ ਚੱਲਿਆ ਜੀ ਕੁਛ ਵੀ ਕਿਉਂ?
ਕਿਆ ਸੀ?
ਦੇਖੋ ਜੀ, ਅਭੀ ਸਿੰਸ ਬੀਤੀ ਸ਼ਾਮ ਦਾ ਇਨਸੀਡੈਂਟ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਜਿਵੇਂ ਵੀ ਡਿਟੇਲ ਪਤਾ ਚੱਲੂਗੀ, ਤੁਹਾਡੇ ਨਾਲ ਸਾਂਝੀ ਕਰਾਂਗੇ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਲੱਗਦੀ ਹੈ ਇਹਨਾਂ ਦੀ?
ਹੋ ਸਕਦਾ ਹੈ ਜੀ।
ਸਰ, ਜਿਹੜਾ ਵਿਸ਼ਾਲ ਸੀ, ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਆਈ ਹੈ ਕਿ ਜਿਹੜਾ ਨਾਲ ਲੈ ਕੇ ਗਿਆ ਸੀ ਤਾਂ?
ਅਸੀਂ ਕਰ ਉਹ ਦੇਖੋ ਜੀ, ਅਭੀ ਹਲੇ ਤਫਤੀਸ਼ ਹੈ, ਤੁਹਾਨੂੰ ਦੱਸ ਦਿਆਂਗੇ। ਨਾਮ ਦਾ ਬੰਦਾ ਅਹ, ਤੇ ਉਹਦਾ ਦੋਸਤ ਜਿਹੜਾ ਹੈਗਾ ਵਿਸ਼ਾਲ, ਉਹ ਇੱਕ bike ਤੇ ਕਿੱਥੇ ਜਾ ਰਹੇ ਸੀਗੇ। ਅਹ, ਉਹ ਪਟਿਆਲਾ ਵਰਕਸ਼ਾਪ ਵੱਲੋਂ ਆਪਣੇ ਘਰ ਜੋ ਬਾਬੂ ਸਿੰਘ ਕਲੋਨੀ ਹੈਗਾ ਉੱਥੇ ਜਾ ਰਹੇ ਸੀਗੇ ਤੇ ਰਸਤੇ ਵਿੱਚ ਉਹਨੂੰ ਦੋ ਮੋਟਰਸਾਈਕਲ 'ਤੇ ਜੋ ਬੰਦੇ ਆਏ ਹੈ, ਉਹਨਾਂ ਨੇ ਘੇਰਿਆ ਹੈ ਤੇ ਅਹ, ਉਹਨਾਂ ਦੇ ਉੱਪਰ ਹਮਲਾ ਕੀਤਾ ਹੈ। ਅਹ, ਜਿਹੜੇ ਦੋ ਬੰਦੇ ਹੈਗੇ ਜੋ ਦੂਜੀ ਮੋਟਰਸਾਈਕਲ 'ਤੇ ਬੈਠੇ ਸੀਗੇ, ਉਹਦੇ ਅੰਦਰ ਅੰਸ਼, ਅਹ, ਅਮਨਮੀਤ ਤੇ ਯੁਵਰਾਜ ਸੀਗੇ ਤੇ ਦੋ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਨੂੰ ਅਹ, ਇਹਨਾਂ ਨੇ ਜੋ ਹੈ ਕਰਨ ਨੂੰ ਘੇਰ ਕੇ ਤੇ ਅਹ, ਇਹਨੂੰ ਮਾਰਾ ਕੁੱਟਿਆ ਤੇ ਉਹਦੇ ਬਾਅਦ ਜੋ ਉਹਦੇ ਕੋਲ ਅਹ, ਛੁਰੇ ਸੀਗੇ, ਉਹਦਾ ਯੂਜ਼ ਕਰਦੇ ਹੋਏ ਉਹਦੀ ਛਾਤੀ 'ਤੇ ਵਾਰ ਕੀਤੇ, ਜਿਸ ਵਾਰ ਕਰ ਕਰਨ ਕਾਰਨ ਉਹਦੀ ਜੋ ਹੈ ਕਰਨ ਦੀ ਅਹ, ਜੋ ਹੈ ਮੌਕੇ 'ਤੇ ਕਾਫੀ ਬਲੱਡ ਲਾਸ ਹੋ ਗਿਆ। ਉਹਨੂੰ ਜੋ ਹੈ ਪਬਲਿਕ ਜੋ ਹੈ ਲੈ ਕੇ ਗਏ ਰਾਜਿੰਦਰਾ ਹਸਪਤਾਲ, ਉਥੇ ਜੋ ਹੈ ਬ੍ਰੌਟ ਡੈਡ ਉਹਨੂੰ ਡਿਕਲੇਅਰ ਕੀਤਾ ਗਿਆ। ਅਹ, police ਪਾਰਟੀ ਜੋ ਹੈ ਨਾਲ ਦੇ ਨਾਲ ਹੀ ਉੱਥੇ ਪਹੁੰਚ ਗਈ ਸੀਗੀ ਅਹ, ਤੇ ਉੱਥੇ ਫੋਰੈਂਸਿਕ ਤੇ ਟੈਕਨੀਕਲ ਜੋ ਹੈ ਇੰਟੈਲੀਜੈਂਸ ਜੋ ਹੈ ਸ਼ੁਰੂ ਕੀਤੀ ਗਈ। ਐਸਐਚਓ ਸਾਹਿਬ ਆਪਣੇ ਅੰਮ੍ਰਿਤ, ਐਸਐਚਓ ਸਿਵਲ ਲਾਈਨ, ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜੇ ਵੀ ਸਾਰੇ ਬੰਦੇ ਹੈਗੇ ਹੈ, ਜਿਹੜੇ ਇਨਵੋਲਵਡ ਹੈਗੇ, ਜਿਹੜੇ ਵੀ ਵੀਡੀਓ ਮੇਂ ਦਿਖਦੇ ਹੈ, ਉਹ ਸਾਰੇ ਬੰਦੇ ਟਰੇਸ ਕਰ ਲਏ ਗਏ ਹੈ। ਉਹਨੂੰ ਜਲਦੀ ਅਸੀਂ ਅਰੈਸਟ ਕਰਕੇ ਤੇ ਜੋ ਮ੍ਰਿਤਕ ਹੈ ਉਹਨੂੰ ਅਸੀਂ ਇਨਸਾਫ ਦਿਲਵਾਵਾਂਗੇ।
Sir, F I F I R ਦਰਜ?
F I R ਦਰਜ ਹੋਈ ਹੈ ਜੀ ਇਹਦੇ?
F I R ਦਰਜ ਹੋ ਗਈ ਹੈ ਜੀ।
ਕਿੰਨੇ ਕਿੰਨੇ ਬੰਦਿਆਂ ਤੇ ਹੋਈ?
ਸਰ, ਕਿੰਨੇ ਬੰਦੇ ਬਾਈ?
ਬਾਈ ਨੇਮ ਤਿੰਨ ਬੰਦੇ ਹੈਗੇ ਹੈ ਤੇ ਦੋ ਬੰਦੇ ਨੇਮ ਹੈਗੇ ਜੀ ਅੰਸ਼, ਅ, ਜੋ ਪਸਿਆਣੇ ਦਾ ਵਸਿੰਦਾ ਹੈ, ਅ, ਅਮਨਮੀਤ ਹੈ ਗੋਸ਼ਾਲਾ ਰੋਡ ਪਟਿਆਲੇ ਦਾ ਵਸਿੰਦਾ।
ਕੀ ਨਾਮ ਹੈ?
ਅਮਨ ਜੀ।
ਅਮਨਮੀਤ ਤੇ ਯੁਵਰਾਜ, ਯੁਵਰਾਜ ਹੈ ਜੀ ਕਲਵਾ ਪਿੰਡ ਦਾ ਵਾਸੀ ਹੈ।
ਕਾਹਵਾ।
ਹਾਂ, ਕਲਵਾ।